ਅੱਜ ਤੁਹਾਨੂੰ ਉਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ। ਤੁਸੀਂ ਰੈਡੀਮੇਡ ਪਤੰਗ ਤਾਂ ਬਸੰਤ ਪੰਚਮੀ ਦੇ ਤਿਉਹਾਰ ਮੌਕੇ ਬਹੁਤ ਉਡਾਏ ਹੋਣਗੇ, ਖਰੀਦੇ ਹੋਣਗੇ, ਪਰ ਅੱਜ ਤੁਹਾਨੂੰ ਅਸੀਂ ਉਸ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਦੱਸਦੇ ਨੇ ਵੀ ਉਹ ਅੰਮ੍ਰਿਤਸਰ ਵੀ ਪਤੰਗ ਖੁਦ ਬਣਾਉਂਦੇ ਸੀ। ਅੱਜ ਤਪਾ ਸ਼ਹਿਰ ਅੰਦਰ ਸਕੂਲ ਰੋਡ ਦੇ ਮੋਰੇ ਤੇ ਆਪਣੇ ਹੱਥੀਂ ਪਤੰਗ ਬਣਾਉਂਦੇ ਨੇ। ਬਹੁਤ ਹੀ ਸ਼ਾਨਦਾਰ ਪਤੰਗ ਬਣਾ ਰਹੇ ਨੇ। ਪਹਿਲੀ ਵਾਰ ਤਪਾ ਦੇ ਵਿੱਚ ਇਸ ਨੌਜਵਾਨ ਵੱਲੋਂ ਅੰਮ੍ਰਿਤਸਰ ਤੋਂ ਆ ਕੇ ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਪਵਾਓ, ਇਹ ਪਤੰਗ ਉਸੇ ਡਿਜ਼ਾਈਨ ਦਾ ਹੀ ਬਣਾ ਦਿੰਦੇ ਨੇ। ਆ ਤੁਹਾਨੂੰ ਜੋ ਅਸੀਂ ਲੱਗੇ ਹੋਏ ਪਤੰਗ ਦਿਖਾ ਰਹੇ ਹਾਂ, ਡਿਸਪਲੇ ਦਿਖਾ ਰਹੇ ਹਾਂ, ਇਸ ਵੀਰ ਵੱਲੋਂ ਖੁਦ ਬਣਾਏ ਗਏ ਨੇ ਤੇ ਤੁਹਾਡੀ ਅਸੀਂ ਇਸ ਵੀਰ ਨਾਲ ਗੱਲ ਵੀ ਕਰਵਾਉਂਦੇ ਹਾਂ। ਆ ਇਹਦਾ ਸਾਰਾ ਸਮਾਨ ਹੈਗਾ ਜੋ ਵਰਤਦੇ ਨੇ। ਜੀ, ਕੀ ਹਾਲ ਹੈ?
ਵਧੀਆ ਭਾਜੀ, ਤੁਸੀਂ ਦੱਸੋ?
ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਆਪ ਪਤੰਗ ਬਣਾਉਂਦੇ ਨੂੰ?
ਸਾਡੀ ਤੀਜੀ ਪੀੜ੍ਹੀ ਹੈ ਜੀ।
ਅੱਛਾ, ਅੰਮ੍ਰਿਤਸਰ ਵੀ ਤੁਸੀਂ?
ਹਾਂਜੀ, ਸਾਡਾ ਅੰਮ੍ਰਿਤਸਰ ਵੀ ਹੋਲਸੇਲ ਦੀ ਕੰਮ ਹੁੰਦਾ ਆਪਣਾ।
ਅੱਛਾ, ਇੱਥੇ ਤੁਹਾਨੂੰ ਕਿਵੇਂ ਫਿਰ ਬਣਿਆ ਵੀ ਤਪੇ ਚੱਲੀਏ?
ਇੱਥੇ ਸਾਡੀ ਰਿਸ਼ਤੇਦਾਰੀ ਸੀ ਇੱਥੇ, ਅਤੇ ਰਿਸ਼ਤੇਦਾਰ ਕਹਿੰਦੇ ਵੀ ਇੱਥੇ ਵੀ ਆ ਕੇ ਇੱਕ ਵਾਰੀ ਚੈੱਕ ਕਰਕੇ ਵੇਖੋ ਕਿੱਦਾਂ ਦਾ ਹੈਗਾ। ਅਤੇ ਫਿਰ ਇੱਥੇ ਐਤਕੀ ਇਸ ਵਾਰ ਆ ਕੇ ਵੇਖਦੇ ਜਿੱਦਾਂ ਦਾ ਫਿਰ ਮਿਲੂਗਾ ਸਾਨੂੰ ਹਿਸਾਬ ਕਿਤਾਬ, ਜਿੱਦਾਂ ਠੀਕ ਲੱਗੂਗਾ ਫਿਰ ਅਗਲੀ ਵਾਰ ਵੀ ਆ ਜਾਂਗੇ ਇੱਥੇ।
ਠੀਕ ਹੈ। ਫਿਰ ਦਿਨ ਦੇ ਵਿੱਚ ਤੁਸੀਂ ਕਿੰਨੇ ਕੁ ਪਤੰਗ ਬਣਾ ਲੈਂਦੇ ਹੋ?
ਕਦੇ ਐਵਰੇਜ ਨਹੀਂ ਕੀਤੀ, ਜਿੰਨੇ ਵੀ ਕਰੀ ਆਈਡੀਆ।
ਅੱਛਾ, ਆਈਡੀਆ?
ਸਾਡਾ ਹਿਸਾਬ ਕਿਤਾਬ ਹੈਗਾ ਵੱਡੀ ਪਤੰਗ ਦਾ, ਆਪਾਂ ਵੱਡਾ ਪਤੰਗ ਹੀ ਬਣਾਉਂਦੇ, ਸੌ ਡੇਢ ਸੌ ਇੰਨਾ ਕੁ ਬਣਦਾ ਹੈ।
ਅੱਛਾ, ਠੀਕ ਹੈ। ਜਿਵੇਂ ਕੋਈ ਦੁਕਾਨ ਵਾਲੇ ਕੋਈ ਰਿਟੇਲ 'ਚ ਵੇਚਦੇ ਆ, ਤੁਸੀਂ ਉਹਨਾਂ ਨੂੰ ਵੀ ਦਿੰਦੇ ਹੋ ਪਤੰਗ ਬਣਾ ਕੇ?
ਹਾਂਜੀ, ਉਹਨਾਂ ਨੂੰ ਸਾਡਾ ਆਪਣਾ ਹੋਲਸੇਲ ਦਾ ਵੀ ਕੰਮ, ਉਹਨਾਂ ਨੂੰ ਵੀ ਕਰਦੇ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਬਸੰਤ ਪੰਚਮੀ ਦੇ ਤਿਉਹਾਰ ਨੂੰ ਲੈ ਕੇ?
ਆਓ ਇੱਥੇ ਪਹੁੰਚੋ, ਖਰੀਦ ਕੇ ਲੈ ਕੇ ਜਾਓ। ਐਤਕੀ ਲੈ ਕੇ ਜਾਓਗੇ, ਅਗਲੀ ਵਾਰੀ ਫੇਰ ਯਾਦ ਕਰੋਗੇ।
ਠੀਕ ਹੈ। ਤੇ ਡੋਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਡੋਰ ਤਾਂ ਨਹੀਂ ਵੇਚਦੇ?
ਡੋਰ ਡੋਰ ਨਹੀਂ ਆਪਣੇ ਕੋਲ ਹੁੰਦਾ, ਸਿਰਫ ਆਪਣੇ ਕੋਲ ਪਤੰਗ ਦਾ ਹੀ ਕੰਮ ਹੁੰਦਾ।
ਠੀਕ ਹੈ। ਤੇ ਡੋਰ ਬਾਰੇ ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਬਾਰੇ?
ਚਾਈਨਾ ਡੋਰ ਬਾਰੇ ਉਹ ਤਾਂ ਬੰਬ ਬੰਨ੍ਹ ਕੇ ਆਪਾਂ ਲੈ ਕੇ ਨਾਲ ਚੱਲਦੇ ਹਾਂ, ਉਹਦਾ ਪਤਾ ਨਹੀਂ ਹੁੰਦਾ, ਪਤੰਗ ਉੱਡਦੇ ਉੱਡਦੇ ਪੰਛੀ ਵੀ ਵੱਢੇ ਜਾਂਦੇ ਆ, ਡੋਰ ਲਮਕਦੀ ਆ ਜਦੋਂ ਕਦੇ ਬੰਦਿਆਂ ਦੇ ਬਾਈਕ ਦੇ ਉੱਤੇ ਜਾਂਦੇ ਲੋਕਾਂ ਦੇ ਵੀ ਫਿਰਦੀ ਵੇਖੀ ਹੋਈ ਆਪਾਂ, ਸੁਣੀ ਦੀ ਹੋਈ ਹੈ।
ਠੀਕ ਹੈ।
ਇਸੇ ਕਰਕੇ ਡੋਰ ਦਾ ਆਪਾਂ ਕੰਮ ਹੀ ਨਹੀਂ ਕਰੀਦਾ, ਨਾ ਧਾਗੇ ਵਾਲੀ ਕਰੀਏ ਅਤੇ ਨਾ ਦੂਜੀ ਕਰੀਏ।
ਚਲੋ ਦੋਸਤੋ, ਇਸ ਵੀਰ ਦਾ ਕਹਿਣਾ ਹੈ ਵੀ ਜਿਹੜੇ ਵੀ ਬੱਚੇ ਜਾਂ ਉਹਨਾਂ ਦੇ ਮਾਪੇ ਉਹਨਾਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਨੇ, ਉਹ ਬੱਚੇ ਨਾਲ ਖੁਦ ਬੰਬ ਬੰਨ੍ਹ ਕੇ ਦਿੰਦੇ ਨੇ। ਤਾਂ ਅਸੀਂ ਵੀ ਬੱਚੇ ਅਤੇ ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ ਵੀ ਚਾਈਨਾ ਡੋਰ ਨਾ ਆਪਣੇ ਬੱਚਿਆਂ ਨੂੰ ਲੈ ਕੇ ਦਿਓ, ਕਿਉਂਕਿ ਇਹ ਜਾਨਵਰਾਂ, ਪੰਛੀਆਂ ਅਤੇ ਇਨਸਾਨਾਂ ਲਈ ਬਹੁਤ ਹੀ ਘਾਤਕ ਡੋਰ ਹੈਗੀ। ਇਸ ਲਈ ਇਸ ਦਾ ਬਾਈਕਾਟ ਕੀਤਾ ਜਾਵੇ। ਤਾਂ ਇਸ ਵੀਰ ਕੋਲ ਆ ਕੇ ਇੱਕ ਵਾਰ ਜ਼ਰੂਰ ਪਤੰਗ ਖਰੀਦੋ, ਕਿਉਂਕਿ ਰੈਡੀਮੇਡ ਪਤੰਗ ਤਾਂ ਤੁਸੀਂ ਬਹੁਤ ਖਰੀਦੇ ਹੋਣਗੇ, ਇਹਨਾਂ ਦੇ ਆਪਣੇ ਹੱਥੀਂ ਬਣਾ ਰਹੇ ਨੇ, ਤੁਹਾਡੇ ਸਾਹਮਣੇ ਵੀ ਤਿਆਰ ਕਰਕੇ ਦੇ ਦੇਣਗੇ ਇਹ। ਤਾਂ ਇੱਕ ਵਾਰ ਜ਼ਰੂਰ ਆਓ, ਅਸੀਂ ਇਹਨਾਂ ਦਾ ਨੰਬਰ ਥੱਲੇ ਸਕਰੀਨ ਤੇ ਦੇਵਾਂਗੇ, ਤਾਂ ਇਹਨਾਂ ਨਾਲ।